ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਸਬੰਧ ਵਿੱਚ ਭਾਈ ਬਲਦੇਵ ਸਿੰਘ ਵਡਾਲਾ ਦੇ ਵੱਲੋਂ ਸਵਾਲ ਚੁੱਕੇ ਗਏ ਨੇ ਔਰ ਸਿੱਖ ਸਦਭਾਵਨਾ ਦਲ ਨੇ ਹਾਈ ਕੋਰਟ ਦਾ ਰੁਖ ਕੀਤਾ ਹੈ। ਦੁਬਾਰਾ ਤੋਂ ਹਾਈ ਕੋਰਟ ਨੇ 29 ਅਕਤੂਬਰ ਨੂੰ ਹਦਾਇਤ ਦਿੱਤੀ ਸੀ ਕਿ ਚੋਣਾਂ ਕਰਵਾ ਲਈਆਂ ਜਾਣ ਸਮੇਂ ਸਿਰ, ਪਰ ਉਸ ਤੋਂ ਬਾਅਦ ਵੀ ਗੁਰਦੁਆਰਾ ਚੋਣ ਕਮਿਸ਼ਨ ਨੇ ਚੋਣਾਂ ਨਹੀਂ ਕਰਵਾਈਆਂ। ਇਸ ਦੇ ਬਾਰੇ ਭਾਈ ਬਲਦੇਵ ਸਿੰਘ ਵਡਾਲਾ ਦਾ ਕਹਿਣਾ ਹੈ, ਹੁਣ ਕਹਿੰਦੇ ਕਿ ਦੁਬਾਰਾ ਅਸੀਂ ਹਾਈ ਕੋਰਟ ਜਾਵਾਂਗੇ। ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਗੱਲਬਾਤ ਕਰਨ ਦੇ ਲਈ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਸ ਦੇ ਸੰਬੰਧ ਵਿੱਚ ਕੀ ਕਹਿਣਾ ਹੈ, ਕਿਉਂਕਿ ਚੋਣਾਂ ਨਹੀਂ ਹੋ ਰਹੀਆਂ। ਪਹਿਲਾਂ ਜੋ ਦਲੀਲਾਂ ਦਿੱਤੀਆਂ ਗਈਆਂ ਕਿ ਜਿਹੜੀਆਂ ਵੋਟਰ ਲਿਸਟ ਹੈ ਉਹ ਇਸ ਤਰੀਕੇ ਦੇ ਨਾਲ ਨਹੀਂ ਤਿਆਰ ਹੋਈ ਕਿ ਚੋਣਾਂ ਕਰਵਾ ਲਈਆਂ ਜਾਣ, ਪੂਰੀ ਤਰ੍ਹਾਂ ਦੇ ਨਾਲ ਵੋਟਰ ਨਹੀਂ ਤਿਆਰ ਹੋਏ, ਵੋਟਾਂ ਨਹੀਂ ਤਿਆਰ ਹੋਈਆਂ। ਤਾਂ ਹੁਣ ਦੁਬਾਰਾ ਤੋਂ ਜਦੋਂ ਵੋਟਾਂ ਤਿਆਰ ਵੀ ਹੋ ਗਈਆਂ, ਜਦੋਂ ਗਿਣਤੀ ਵੀ ਵੱਧ ਗਈ, ਇਸ ਤੋਂ ਬਾਅਦ ਵੀ ਚੋਣਾਂ ਅਜੇ ਨਹੀਂ ਹੋ ਰਹੀਆਂ, ਜਿਸ ਦੇ ਉੱਤੇ ਸਵਾਲ ਲਗਾਤਾਰ ਚੁੱਕੇ ਜਾ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਗੁਰਚਰਨ ਸਿੰਘ ਗਰੇਵਾਲ ਜੀ ਜੁੜੇ ਨੇ। ਗਰੇਵਾਲ ਸਾਹਿਬ, ਸਵਾਗਤ ਹੈ Living India News ਦੇ ਵਿੱਚ। SGPC ਚੋਣਾਂ ਨੂੰ ਲੈ ਕੇ ਲਗਾਤਾਰ ਇਹ 10-15 ਮਹੀਨੇ ਬਾਅਦ ਕੋਈ ਨਾ ਕੋਈ ਖਬਰ ਸਾਹਮਣੇ ਆਉਂਦੀ ਹੈ ਕਿ ਕਿਉਂ ਨਹੀਂ ਹੋ ਰਹੀਆਂ ਚੋਣਾਂ। ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਹੁਣ ਭਾਈ ਬਲਦੇਵ ਸਿੰਘ ਵਡਾਲਾ ਕਹਿੰਦੇ ਅਸੀਂ ਦੁਬਾਰਾ ਤੋਂ ਹਾਈ ਕੋਰਟ ਜਾ ਰਹੇ ਹਾਂ।
ਸਵਾਲ ਦਾ ਜਵਾਬ ਦੇਣ ਦੀ ਲੋੜ ਨਹੀਂ ਸਮਝਦਾ, ਪਰ ਅਸੀਂ ਇਹ ਗੱਲ ਕਲੀਅਰ ਕਰ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਇਸ ਚੋਣਾਂ ਨੂੰ ਰੋਕਣ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਉਹਦਾ ਮਾਮਲਾ ਨਹੀਂ ਆ। ਅਸੀਂ ਚਾਹੁੰਦੇ ਹਾਂ ਕਿ ਚੋਣਾਂ ਮੁੜ ਤੋਂ ਹੋਣ, ਕਿਉਂਕਿ ਜ਼ਿਆਦਾ ਟਾਈਮ ਹੋ ਗਿਆ। ਚੋਣਾਂ ਕਰਾਉਣੀਆਂ ਜਿਹੜੀਆਂ ਹੁੰਦੀਆਂ ਉਹ ਸਰਕਾਰ ਨੇ, ਕੇਂਦਰ ਸਰਕਾਰ ਨੇ। ਸੋ ਇਸ ਕਰਕੇ ਕੋਈ ਐਸੀ ਗੱਲ ਨਹੀਂ ਹੈ। ਵਡਾਲਾ ਸਾਹਿਬ ਨੇ ਤਾਂ ਆਪਣੀ ਖਬਰ ਖਬਰ ਲਾਉਣੀ ਹੁੰਦੀ ਹੈ, ਇਸ ਕਰਕੇ ਕਦੇ ਹਾਈ ਕੋਰਟ ਚਲੇ, ਕਦੇ ਕਿਤੇ ਚਲੇ ਗਏ। ਇਹ ਬਥੇਰੀਆਂ ਚੋਣਾਂ ਲੜੀਆਂ ਇਹਨਾਂ ਨੇ, ਦਿੱਲੀ ਕਮੇਟੀ ਦੀਆਂ ਚੋਣਾਂ ਵੀ ਲੜੀਆਂ, ਹੋਰ ਵੀ ਚੋਣਾਂ ਲੜੀਆਂ ਇਹਨਾਂ ਨੇ, ਤਾਂ ਪਾਰਲੀਮੈਂਟ ਵੀ ਲੜੀ ਆ ਇਹਨਾਂ ਨੇ, ਤਾਂ ਕੀ ਨਾਮ MLA ਵੀ ਲੜੀਆਂ, ਤੇ ਸ਼੍ਰੋਮਣੀ ਕਮੇਟੀ ਵੀ ਲੜਨ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਕੋਈ ਵੀ ਲੜ ਸਕਦਾ। ਪਰ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਇਹਦੇ ਲਈ ਕਿਸੇ ਤੇ ਉਂਗਲ ਉਠਾਉਣ ਦੀ ਲੋੜ ਨਹੀਂ। ਸਿੱਧਾ ਸਿੱਧਾ ਜਿਹੜਾ ਸਰਕਾਰ, ਕੇਂਦਰ ਸਰਕਾਰ ਆ, ਉਸਨੇ ਹਿਊਮਨ ਜਿਹੜਾ ਸਾਡਾ ਹੋਮ ਮੰਤਰਾਲੇ ਆ, ਉਹਨੇ ਕਰਾਉਣੀਆਂ ਹੁੰਦੀਆਂ। ਵੋਟਾਂ ਬਣ ਗਈਆਂ ਨੇ ਤੇ ਕਈ ਵੋਟਾਂ ਥੋੜ੍ਹੀਆਂ ਜਿਹੀਆਂ ਗਲਤ ਵੀ ਬਣੀਆਂ, ਚਲੋ ਜਦੋਂ ਆਉਣਗੀਆਂ ਅਸੀਂ ਉਹਦੇ ਇਤਰਾਜ਼ ਕਰਾਂਗੇ। ਸੋ ਇਸ ਕਰਕੇ ਇਸ ਗੱਲ ਦੀ ਕਿਸੇ ਨੇ ਕੋਈ ਆਪਣੀ ਬੱਲੇ ਬੱਲੇ ਲੈਣੀ ਹੈ ਤੇ ਲੈ ਲੈਣ, ਪਰ ਇਹ ਜਿਹੜੀ ਵੋਟ ਆ ਇਹ ਕੇਂਦਰ ਸਰਕਾਰ ਨੇ ਕਰਾਉਣੀ ਆ ਨਾ ਤਾਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਸਬੰਧ ਵਿੱਚ ਭਾਈ ਬਲਦੇਵ ਸਿੰਘ ਵਡਾਲਾ ਦੇ ਵੱਲੋਂ ਸਵਾਲ ਚੁੱਕੇ ਗਏ ਨੇ ਔਰ ਸਿੱਖ ਸਦਭਾਵਨਾ ਦਲ ਨੇ ਹਾਈ ਕੋਰਟ ਦਾ ਰੁਖ ਕੀਤਾ ਹੈ। ਦੁਬਾਰਾ ਤੋਂ ਹਾਈ ਕੋਰਟ ਨੇ 29 ਅਕਤੂਬਰ ਨੂੰ ਹਦਾਇਤ ਦਿੱਤੀ ਸੀ ਕਿ ਚੋਣਾਂ ਕਰਵਾ ਲਈਆਂ ਜਾਣ ਸਮੇਂ ਸਿਰ, ਪਰ ਉਸ ਤੋਂ ਬਾਅਦ ਵੀ ਗੁਰਦੁਆਰਾ ਚੋਣ ਕਮਿਸ਼ਨ ਨੇ ਚੋਣਾਂ ਨਹੀਂ ਕਰਵਾਈਆਂ। ਇਸ ਦੇ ਬਾਰੇ ਭਾਈ ਬਲਦੇਵ ਸਿੰਘ ਵਡਾਲਾ ਦਾ ਕਹਿਣਾ ਹੈ, ਹੁਣ ਕਹਿੰਦੇ ਕਿ ਦੁਬਾਰਾ ਅਸੀਂ ਹਾਈ ਕੋਰਟ ਜਾਵਾਂਗੇ। ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਗੱਲਬਾਤ ਕਰਨ ਦੇ ਲਈ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਸ ਦੇ ਸੰਬੰਧ ਵਿੱਚ ਕੀ ਕਹਿਣਾ ਹੈ, ਕਿਉਂਕਿ ਚੋਣਾਂ ਨਹੀਂ ਹੋ ਰਹੀਆਂ। ਪਹਿਲਾਂ ਜੋ ਦਲੀਲਾਂ ਦਿੱਤੀਆਂ ਗਈਆਂ ਕਿ ਜਿਹੜੀਆਂ ਵੋਟਰ ਲਿਸਟ ਹੈ ਉਹ ਇਸ ਤਰੀਕੇ ਦੇ ਨਾਲ ਨਹੀਂ ਤਿਆਰ ਹੋਈ ਕਿ ਚੋਣਾਂ ਕਰਵਾ ਲਈਆਂ ਜਾਣ, ਪੂਰੀ ਤਰ੍ਹਾਂ ਦੇ ਨਾਲ ਵੋਟਰ ਨਹੀਂ ਤਿਆਰ ਹੋਏ, ਵੋਟਾਂ ਨਹੀਂ ਤਿਆਰ ਹੋਈਆਂ। ਤਾਂ ਹੁਣ ਦੁਬਾਰਾ ਤੋਂ ਜਦੋਂ ਵੋਟਾਂ ਤਿਆਰ ਵੀ ਹੋ ਗਈਆਂ, ਜਦੋਂ ਗਿਣਤੀ ਵੀ ਵੱਧ ਗਈ, ਇਸ ਤੋਂ ਬਾਅਦ ਵੀ ਚੋਣਾਂ ਅਜੇ ਨਹੀਂ ਹੋ ਰਹੀਆਂ, ਜਿਸ ਦੇ ਉੱਤੇ ਸਵਾਲ ਲਗਾਤਾਰ ਚੁੱਕੇ ਜਾ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਗੁਰਚਰਨ ਸਿੰਘ ਗਰੇਵਾਲ ਜੀ ਜੁੜੇ ਨੇ। ਗਰੇਵਾਲ ਸਾਹਿਬ, ਸਵਾਗਤ ਹੈ Living India News ਦੇ ਵਿੱਚ। SGPC ਚੋਣਾਂ ਨੂੰ ਲੈ ਕੇ ਲਗਾਤਾਰ ਇਹ 10-15 ਮਹੀਨੇ ਬਾਅਦ ਕੋਈ ਨਾ ਕੋਈ ਖਬਰ ਸਾਹਮਣੇ ਆਉਂਦੀ ਹੈ ਕਿ ਕਿਉਂ ਨਹੀਂ ਹੋ ਰਹੀਆਂ ਚੋਣਾਂ। ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਹੁਣ ਭਾਈ ਬਲਦੇਵ ਸਿੰਘ ਵਡਾਲਾ ਕਹਿੰਦੇ ਅਸੀਂ ਦੁਬਾਰਾ ਤੋਂ ਹਾਈ ਕੋਰਟ ਜਾ ਰਹੇ ਹਾਂ।
ਸਵਾਲ ਦਾ ਜਵਾਬ ਦੇਣ ਦੀ ਲੋੜ ਨਹੀਂ ਸਮਝਦਾ, ਪਰ ਅਸੀਂ ਇਹ ਗੱਲ ਕਲੀਅਰ ਕਰ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਇਸ ਚੋਣਾਂ ਨੂੰ ਰੋਕਣ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਉਹਦਾ ਮਾਮਲਾ ਨਹੀਂ ਆ। ਅਸੀਂ ਚਾਹੁੰਦੇ ਹਾਂ ਕਿ ਚੋਣਾਂ ਮੁੜ ਤੋਂ ਹੋਣ, ਕਿਉਂਕਿ ਜ਼ਿਆਦਾ ਟਾਈਮ ਹੋ ਗਿਆ। ਚੋਣਾਂ ਕਰਾਉਣੀਆਂ ਜਿਹੜੀਆਂ ਹੁੰਦੀਆਂ ਉਹ ਸਰਕਾਰ ਨੇ, ਕੇਂਦਰ ਸਰਕਾਰ ਨੇ। ਸੋ ਇਸ ਕਰਕੇ ਕੋਈ ਐਸੀ ਗੱਲ ਨਹੀਂ ਹੈ। ਵਡਾਲਾ ਸਾਹਿਬ ਨੇ ਤਾਂ ਆਪਣੀ ਖਬਰ ਖਬਰ ਲਾਉਣੀ ਹੁੰਦੀ ਹੈ, ਇਸ ਕਰਕੇ ਕਦੇ ਹਾਈ ਕੋਰਟ ਚਲੇ, ਕਦੇ ਕਿਤੇ ਚਲੇ ਗਏ। ਇਹ ਬਥੇਰੀਆਂ ਚੋਣਾਂ ਲੜੀਆਂ ਇਹਨਾਂ ਨੇ, ਦਿੱਲੀ ਕਮੇਟੀ ਦੀਆਂ ਚੋਣਾਂ ਵੀ ਲੜੀਆਂ, ਹੋਰ ਵੀ ਚੋਣਾਂ ਲੜੀਆਂ ਇਹਨਾਂ ਨੇ, ਤਾਂ ਪਾਰਲੀਮੈਂਟ ਵੀ ਲੜੀ ਆ ਇਹਨਾਂ ਨੇ, ਤਾਂ ਕੀ ਨਾਮ MLA ਵੀ ਲੜੀਆਂ, ਤੇ ਸ਼੍ਰੋਮਣੀ ਕਮੇਟੀ ਵੀ ਲੜਨ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਕੋਈ ਵੀ ਲੜ ਸਕਦਾ। ਪਰ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਇਹਦੇ ਲਈ ਕਿਸੇ ਤੇ ਉਂਗਲ ਉਠਾਉਣ ਦੀ ਲੋੜ ਨਹੀਂ। ਸਿੱਧਾ ਸਿੱਧਾ ਜਿਹੜਾ ਸਰਕਾਰ, ਕੇਂਦਰ ਸਰਕਾਰ ਆ, ਉਸਨੇ ਹਿਊਮਨ ਜਿਹੜਾ ਸਾਡਾ ਹੋਮ ਮੰਤਰਾਲੇ ਆ, ਉਹਨੇ ਕਰਾਉਣੀਆਂ ਹੁੰਦੀਆਂ। ਵੋਟਾਂ ਬਣ ਗਈਆਂ ਨੇ ਤੇ ਕਈ ਵੋਟਾਂ ਥੋੜ੍ਹੀਆਂ ਜਿਹੀਆਂ ਗਲਤ ਵੀ ਬਣੀਆਂ, ਚਲੋ ਜਦੋਂ ਆਉਣਗੀਆਂ ਅਸੀਂ ਉਹਦੇ ਇਤਰਾਜ਼ ਕਰਾਂਗੇ। ਸੋ ਇਸ ਕਰਕੇ ਇਸ ਗੱਲ ਦੀ ਕਿਸੇ ਨੇ ਕੋਈ ਆਪਣੀ ਬੱਲੇ ਬੱਲੇ ਲੈਣੀ ਹੈ ਤੇ ਲੈ ਲੈਣ, ਪਰ ਇਹ ਜਿਹੜੀ ਵੋਟ ਆ ਇਹ ਕੇਂਦਰ ਸਰਕਾਰ ਨੇ ਕਰਾਉਣੀ ਆ ਨਾ ਤਾਂ।